ਪਿਆਰੇ ਬੱਚਿਓ, ਅੱਜ ਫਿਰ ਹਾਜ਼ਰ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਇਸ ਵੀਡੀਓ ਦਾ ਸਿਰਲੇਖ ਹੈ ਵਿਸਮਿਕ ਸ਼ਬਦ ਸ਼੍ਰੇਣੀ। ਬੱਚਿਓ, ਇਹ ਤੁਹਾਡੇ ਸਿਲੇਬਸ ਦੀਆਂ ਲੋੜਾਂ ਦੀ ਪੂਰਤੀ ਹਿੱਤ ਜਿਹੜੀ ਵਿਆਕਰਨ ਲੱਗੀ ਹੋਈ ਹੈ ਤੁਹਾਨੂੰ ਦਸਵੀਂ ਸ਼੍ਰੇਣੀ ਦੇ ਵਿੱਚ, ਉਸ ਦੇ ਵਿੱਚੋਂ ਆਪਾਂ ਜਿਹੜੀ ਵਿਸਮਿਕ ਸ਼ਬਦ ਸ਼੍ਰੇਣੀ ਆ ਉਹ ਉਸ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ ਕਿ ਵਿਸਮਿਕ ਸ਼ਬਦ ਸ਼੍ਰੇਣੀ ਹੁੰਦੀ ਕੀ ਹੈ ਜਾਂ ਕਿਹੜੇ ਸ਼ਬਦ ਨੇ ਜਿਹੜੇ ਉਹ ਵਿਸਮਿਕ ਸ਼ਬਦ ਸ਼੍ਰੇਣੀ ਦੇ ਵਿੱਚ ਆਉਂਦੇ ਨੇ ਤੇ ਕਿੰਨੇ ਪ੍ਰਕਾਰ ਦੇ ਜਿਹੜੇ ਉਹ ਵਿਸਮਿਕ ਸ਼ਬਦ ਨੇ ਜਿਹੜੇ ਉਹ ਹੋ ਸਕਦੇ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਹਾਲੇ ਤੱਕ ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ। ਇਸ ਚੈਨਲ ਦਾ ਨਾਮ ਹੈ ਸਾਡੇ ਦਾ sabdan di mehak ਤੇ ਮੈਂ ਤੁਹਾਡਾ ਦੋਸਤ ਸੁਖਵਿੰਦਰ ਸੁੱਖੀ। ਵੀਡੀਓ ਸ਼ੁਰੂ ਕਰਦੇ ਹਾਂ। ਵਿਸਮਿਕ ਸ਼ਬਦ ਸ਼੍ਰੇਣੀ। ਵਿਸਮਿਕ ਸ਼ਬਦ ਬੋਲਣ ਵਾਲੇ ਦੀ ਭਾਵਨਾਤਮਿਕ ਮਨੋਸਥਿਤੀ ਨੂੰ ਭਾਸ਼ਾਈ ਪੱਧਰ ਉੱਤੇ ਸਾਕਾਰ ਕਰਦੇ ਹਨ। ਭਾਵ ਜਿਹੜੇ ਵਿਸਮਿਕ ਸ਼ਬਦ ਹੁੰਦੇ ਨੇ ਉਹ ਕੀ ਆ, ਜਿਹੜਾ ਬੰਦਾ ਉਹਨਾਂ ਸ਼ਬਦਾਂ ਨੂੰ ਬੋਲਦਾ ਹੈ ਉਸ ਦੀ ਜਿਹੜੀ ਮਨੋਸਥਿਤੀ ਹੁੰਦੀ ਹੈ, ਮਨ ਦੀ ਸਥਿਤੀ ਹੁੰਦੀ ਹੈ ਜਿਹੜੀ, ਉਸ ਦੀ ਕਿਹੋ ਜਿਹੀ ਭਾਵਨਾ ਹੁੰਦੀ ਹੈ ਸ਼ਬਦਾਂ ਨੂੰ ਬੋਲਣ ਪਿੱਛੇ, ਉਸ ਭਾਵਨਾ ਨੂੰ ਜਿਹੜਾ ਉਹ ਬਿਆਨ ਕਰਦੇ ਨੇ, ਭਾਸ਼ਾਈ ਪੱਧਰ ਉੱਤੇ ਬਿਆਨ ਕਰਦੇ ਨੇ। ਭਾਵ ਭਾਸ਼ਾਈ ਪੱਧਰ ਉੱਤੇ ਬਿਆਨ ਕਰਨ ਤੋਂ ਭਾਵ ਹੁੰਦਾ ਵੀ ਜਦੋਂ ਉਹ ਉਹਨਾਂ ਦੇ ਮਨ ਦੇ ਭਾਵਾਂ ਨੂੰ ਅਸੀਂ ਵਾਕਾਂ ਦੇ ਵਿੱਚ ਲਿਖਦੇ ਹਾਂ ਤਾਂ ਉਹ ਕਿਹੋ ਜਿਹੀ ਭਾਵਨਾ ਦੇ ਨਾਲ ਜਿਹੜੇ ਉਹ ਵਾਕ ਲਿਖੇ ਜਾਂਦੇ ਨੇ ਜਾਂ ਉਸ ਦੇ ਸ਼ਬਦ ਨੇ ਜਿਹੜੇ ਬੋਲੇ ਹੋਏ ਨੇ ਉਹ ਕਿਹੋ ਜਿਹੇ ਨੇ, ਠੀਕ ਹੈ, ਉਹ ਵਾਕਾਂ ਦੇ ਵਿੱਚ ਦਰਸਾਉਣ ਦਾ ਜਿਹੜਾ ਉਹ ਕੰਮ ਕਰਦੇ ਨੇ ਉਸ ਦੀ ਮਨੋਸਥਿਤੀ ਨੂੰ ਬੋਲਣ ਵਾਲੇ ਦੀ। ਇਸ ਨੂੰ ਅਸੀਂ ਇੰਝ ਵੀ ਕਹਿ ਸਕਦੇ ਹਾਂ ਕਿ ਖੁਸ਼ੀ, ਗਮੀ, ਹੈਰਾਨੀ, ਭੈ, ਪ੍ਰਸ਼ੰਸਾ ਆਦਿ ਭਾਵਾਂ ਦੇ ਪ੍ਰਗਟਾਵੇ ਲਈ ਸੁਭਾਵਿਕ ਹੀ ਮੂੰਹੋਂ ਨਿਕਲਿਆ ਸ਼ਬਦ ਜਿਹੜਾ ਉਹ ਵਿਸਮਿਕ ਅਖਵਾਉਂਦਾ ਹੈ। ਭਾਵ ਜਿਹੜਾ ਸ਼ਬਦ ਖੁਸ਼ੀ, ਗਮੀ, ਹੈਰਾਨੀ, ਭੈ ਤੇ ਪ੍ਰਸ਼ੰਸਾ ਦੇ ਲਈ ਵਰਤਿਆ ਜਾਵੇ ਜਾਂ ਮੂੰਹ ਦੇ ਵਿੱਚੋਂ ਆਪ ਮੁਹਾਰੇ ਨਿਕਲਦਾ ਵੀ ਆਪਣੇ ਆਪ ਨਿਕਲ ਜਾਂਦਾ, ਉਸ ਨੂੰ ਕੀ ਆ, ਵਿਸਮਿਕ ਸ਼ਬਦ ਕਿਹਾ ਜਾਂਦਾ ਹੈ। ਇਸ ਦੇ ਨਾਲ ਵਿਸਮਿਕ ਚਿੰਨ੍ਹ ਜਿਹੜਾ ਉਹ ਡੰਡੀ ਪਾ ਕੇ ਨੀਚੇ ਬਿੰਦੀ ਜਿਹੜੀ ਲਗਾਈ ਜਾਂਦੀ ਹੈ ਉਹ ਵਰਤਿਆ ਜਾਂਦਾ ਹੈ। ਪੰਜਾਬੀ ਭਾਸ਼ਾ ਵਿੱਚ ਵਿਸਮਿਕ ਸ਼ਬਦ ਵਾਕੰਸ਼ ਤੇ ਉਪਵਾਕ ਦੇ ਪੱਧਰ ਉੱਤੇ ਵਿਚਰਦੇ ਹਨ। ਭਾਵ ਪੰਜਾਬੀ ਦੇ ਵਿੱਚ ਜਿਹੜੇ ਵਿਸਮਿਕ ਸ਼ਬਦ ਨੇ ਉਹ ਜਾਂ ਤਾਂ ਵਾਕੰਸ਼ ਤੌਰ 'ਤੇ, ਵਾਕ ਦੇ ਇੱਕ ਅੰਸ਼ ਦੇ ਤੌਰ 'ਤੇ ਜਾਂ ਫਿਰ ਉਪਵਾਕ ਦੇ ਤੌਰ 'ਤੇ, ਜਿਹੜਾ ਵਾਕ ਤੋਂ ਛੋਟਾ ਹੁੰਦਾ ਹੈ ਉਪਵਾਕ, ਉਸ ਦੇ ਪੱਧਰ 'ਤੇ ਜਾਂ ਉਸ ਦੇ ਰੂਪ ਦੇ ਵਿੱਚ ਵਿਚਰਦੇ ਨੇ। ਇਹ ਵਾਕ ਜਾਂ ਉਪਵਾਕ ਦਾ ਅਹਿਮ ਹਿੱਸਾ ਨਹੀਂ ਹੁੰਦੇ। ਭਾਵ ਵਾਕ ਜਿਹੜਾ ਉਹ ਅਲੱਗ ਹੁੰਦਾ ਹੈ, ਵਿਸਮਿਕ ਸ਼ਬਦ ਨੇ ਜਿਹੜੇ ਉਹ ਉਹਨਾਂ ਦੇ ਨਾਲ ਲੱਗ ਕੇ ਆ ਜਾਂਦੇ। ਇਹਨਾਂ ਤੋਂ ਬਿਨਾਂ ਵੀ ਵਾਕ ਜਿਹੜਾ ਉਹ ਵਿਆਕਰਨਿਕ ਪੱਖ ਤੋਂ ਪੂਰਨ ਹੁੰਦਾ ਹੈ। ਪੂਰਨ ਹੁੰਦਾ ਭਾਵ ਉਹ ਵਾਕ ਹੁੰਦਾ ਜਿਹੜਾ ਉਸ ਦਾ ਅਰਥ ਨਿਕਲਦਾ ਹੁੰਦਾ ਹੈ, ਨਾਲ ਉਸ ਦੇ ਕੀ ਆ ਵਿਸਮਿਕ ਸ਼ਬਦ ਜਿਹੜਾ ਲੱਗ ਜਾਂਦਾ ਕਿ ਬੋਲਣ ਵਾਲੇ ਦੀ ਮਨੋਸਥਿਤੀ ਨੂੰ ਦੱਸਣ ਦੇ ਲਈ, ਭਾਵ ਉਸ ਦੀ ਮਨੋਸਥਿਤੀ ਕਿਹੋ ਜਿਹੀ ਆ, ਠੀਕ ਹੈ। ਉਹ ਖੁਸ਼ੀ ਦੇ ਵਿੱਚ ਬੋਲ ਰਿਹਾ ਉਹ ਵਾਕ, ਗਮੀ ਦੇ ਵਿੱਚ ਬੋਲ ਰਿਹਾ, ਹੈਰਾਨ ਹੋ ਕੇ ਬੋਲ ਰਿਹਾ ਜਾਂ ਪ੍ਰਸ਼ੰਸਾ ਕਰ ਰਿਹਾ ਕਿਸੇ ਦੀ, ਠੀਕ ਹੈ। ਉਹ ਜਿਹੜੀ ਮਨੋਸਥਿਤੀ ਹੁੰਦੀ ਹੈ ਜਾਂ ਮਨ ਦੀ ਭਾਵਨਾ ਹੁੰਦੀ ਆ, ਉਸ ਨੂੰ ਬਿਆਨ ਕਰਨ ਵਾਲੇ ਜਿਹੜੇ ਇਹੋ ਜਿਹੇ ਸ਼ਬਦ ਹੁੰਦੇ ਨੇ ਉਹ ਵਾਕ ਦੇ ਨਾਲ ਲੱਗ ਜਾਂਦੇ ਨੇ। ਨਾਲ ਲੱਗ ਜਾਂਦੇ ਨੇ ਭਾਵ ਜਿਹੜੇ ਵਿਸਮਿਕ ਸ਼ਬਦ ਨੇ ਉਹ ਜ਼ਿਆਦਾਤਰ ਜਿਹੜੇ ਵਾਕ ਦੇ ਅੱਗੇ ਲੱਗ ਕੇ ਜਿਹੜਾ ਉਹ ਆਉਂਦੇ ਨੇ। ਨੀਚੇ ਚਾਰ ਵਾਕ ਦਿੱਤੇ ਹੋਏ ਨੇ, ਜਿਵੇਂ ਬੱਲੇ ਓਏ ਤੂੰ ਤਾਂ ਕਮਾਲ ਕਰ ਦਿੱਤੀ, ਹੈਂ ਉਹ ਵਿਦੇਸ਼ ਚਲਾ ਗਿਆ ਹੈ, ਹਾਏ ਇਹ ਕੀ ਗਜਬ ਹੋ ਗਿਆ, ਸ਼ਾਬਾਸ਼ ਤੁਸੀਂ ਬੜੀ ਦਲੇਰੀ ਦਿਖਾਈ ਹੈ। ਇਹ ਜਿਹੜੇ ਹੁਣ ਵਾਕ ਦੇ ਅੱਗੇ ਸ਼ਬਦ ਲੱਗੇ ਹੋਏ ਨੇ, ਬੱਲੇ ਓਏ, ਹੈਂ, ਹਾਏ, ਸ਼ਾਬਾਸ਼, ਇਹ ਜਿਹੜੇ ਸ਼ਬਦ ਨੇ ਕੀ ਨੇ? ਵਿਸਮਿਕ ਸ਼ਬਦ ਸ਼੍ਰੇਣੀ ਦੇ ਸ਼ਬਦ ਨੇ। ਭਾਵ ਇਹਨਾਂ ਦੇ ਨਾਲ ਕੀ ਆ, ਜਿਹੜੀ ਬੋਲਣ ਵਾਲੇ ਦੀ ਜਿਹੜੀ ਮਨੋਸਥਿਤੀ ਆ ਉਹ ਸਾਹਮਣੇ ਆ ਰਹੀ ਆ। ਜਿਵੇਂ ਬੱਲੇ ਓਏ ਤੂੰ ਕਮਾਲ ਕਰ ਦਿੱਤੀ, ਇਹ ਜਿਹੜਾ ਖੁਸ਼ੀ ਦਾ ਭਾਵ ਪ੍ਰਗਟ ਕਰਨ ਵਾਲਾ ਸ਼ਬਦ ਆ ਬੱਲੇ ਓਏ, ਇਹ ਕੀ ਆ? ਵਿਸਮਿਕ ਸ਼ਬਦ ਹੈਗਾ ਜਿਹੜਾ ਖੁਸ਼ੀ ਦੇ ਭਾਵ ਪ੍ਰਗਟ ਕਰ ਰਿਹਾ ਹੈ। ਉਹ ਵਿਦੇਸ਼ ਚਲਾ ਗਿਆ, ਇਹ ਕੀ ਆ? ਹੈਰਾਨੀ ਦੇ ਭਾਵ ਜਿਹੜਾ ਉਹ ਪ੍ਰਗਟ ਕਰ ਰਿਹਾ। ਇਸ ਤਰ੍ਹਾਂ ਹਾਏ ਇਹ ਕੀ ਗਜ਼ਬ ਹੋ ਗਿਆ, ਇਹ ਕੀ ਆ? ਭੈ ਦਾ ਜਿਹੜਾ ਸ਼ਬਦ, ਜਿਹੜਾ ਭੈ ਮਤਲਬ ਡਰ ਦਾ ਜਿਹੜਾ ਪ੍ਰਤੀਕ ਜਿਹੜਾ ਉਹ ਦਿਖਾ ਰਿਹਾ, ਜਾਂ ਫਿਰ ਇਸ ਨੂੰ ਗਮੀ ਵਾਲਾ ਵੀ ਆਪਾਂ ਕਹਿ ਸਕਦੇ ਹਾਂ ਵੀ ਇਹ ਕੀ, ਹਾਏ ਇਹ ਕੀ ਗਜ਼ਬ ਹੋ ਗਿਆ, ਠੀਕ ਹੈ। ਇਸ ਤਰ੍ਹਾਂ ਸ਼ਾਬਾਸ਼ ਤੁਸੀਂ ਬੜੀ ਦਲੇਰੀ ਦਿਖਾਈ ਹੈ, ਇਹ ਜਿਹੜਾ ਸ਼ਬਦ ਹੈ ਇਹ ਕੀ ਆ? ਪ੍ਰਸ਼ੰਸਾ ਦੇ ਰੂਪ ਦੇ ਵਿੱਚ ਇੱਥੇ ਵਰਤਿਆ ਗਿਆ ਪ੍ਰਸ਼ੰਸਕ ਸ਼ਬਦ ਜਿਹੜਾ ਵਿਸਮਿਕ ਸ਼ਬਦ ਇਹ ਹੈਗਾ। ਇਸ ਦੇ ਪਿੱਛੇ ਕੀ ਆ? ਵਿਸਮਿਕ ਜਿਹੜਾ ਚਿੰਨ੍ਹ ਉਹ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਜਿਹੜੀ ਗੱਲ ਕੀਤੀ ਗਈ ਹੈ ਕਿ ਇਹਨਾਂ ਤੋਂ ਬਿਨਾਂ ਵੀ ਜਿਹੜੇ ਵਾਕ ਵਿਆਕਰਨਿਕ ਪੱਖ ਤੋਂ ਪੂਰੇ ਹੁੰਦੇ ਨੇ, ਤੁਸੀਂ ਦੇਖ ਸਕਦੇ ਹੋ ਕਿ ਬੱਲੇ ਓਏ, ਇਹ ਤਾਂ ਜਿਹੜਾ ਵਿਸਮਿਕ ਸ਼ਬਦ ਹੋ ਗਿਆ। ਜਿਹੜਾ ਵਿਸਮਿਕ ਚਿੰਨ੍ਹ ਤੋਂ ਬਾਅਦ ਵਾਕ ਆ ਉਹ ਕੀ ਆ? ਤੂੰ ਤਾਂ ਕਮਾਲ ਕਰ ਦਿੱਤੀ, ਇਹ ਵਾਕ ਜਿਹੜਾ ਹੈ ਆਪਣੇ ਆਪ ਦੇ ਵਿੱਚ ਪੂਰਨ ਹੈ। ਇਸੇ ਤਰ੍ਹਾਂ ਉਹ ਵਿਦੇਸ਼ ਚਲਾ ਗਿਆ ਹੈ, ਇਹ ਕੀ ਗਜ਼ਬ ਹੋ ਗਿਆ, ਸ਼ਾਬਾਸ਼ ਤੁਸੀਂ ਬੜੀ ਦਲੇਰੀ ਦਿਖਾਈ ਹੈ। ਇਹ ਜਿਹੜੇ ਵਾਕ ਆਪਣੇ ਆਪ ਦੇ ਵਿੱਚ ਪੂਰੇ ਨੇ, ਪਰ ਜਿਹੜੇ ਅੱਗੇ ਸ਼ਬਦ ਲੱਗੇ ਨੇ ਵਿਸਮਿਕ ਸ਼੍ਰੇਣੀ ਦੇ, ਇਹ ਕੀ ਆ? ਬੋਲਣ ਵਾਲੇ ਦੀ ਜਿਹੜੀ ਉਹ ਮਨੋਭਾਵਨਾ ਨੂੰ ਦਰਸਾਉਂਦੇ ਨੇ। ਨੀਚੇ ਵੀ ਲਿਖਿਆ ਹੋਇਆ ਕਿ ਉਪਰੋਕਤ ਵਾਕਾਂ ਦੇ ਵਿੱਚ ਬੱਲੇ ਓਏ, ਹੈਂ, ਹਾਏ, ਸ਼ਾਬਾਸ਼ ਆਦਿ ਵਿਸਮਿਕ ਸ਼ਬਦਾਂ ਨੂੰ ਜੇਕਰ ਵਾਕਾਂ ਵਿੱਚੋਂ ਖਾਰਜ ਕਰ ਦਿੱਤਾ ਜਾਵੇ, ਭਾਵ ਕੱਟ ਦਿੱਤਾ ਜਾਵੇ, ਤਾਂ ਵੀ ਵਾਕ ਜਿਹੜੇ ਉਹ ਵਿਆਕਰਨਿਕ ਪੱਖ ਤੋਂ ਪੂਰਨ ਹੀ ਰਹਿਣਗੇ ਜਾਂ ਰਹੇਗਾ।
ਆਮ ਕਰਕੇ ਖੁਸ਼ੀ ਲਈ ਆਹ, ਗਮੀ ਦੇ ਲਈ ਹਾਏ, ਉਫ, ਓਹ ਤੇ ਹੈਰਾਨੀ ਲਈ ਵਾਹ, ਹੈਂ, ਅੱਛਾ ਆਦਿ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ। ਪਰ ਇਹ ਗੱਲ ਨਿਸ਼ਚੇ ਦੇ ਨਾਲ ਨਹੀਂ ਕਹੀ ਜਾ ਸਕਦੀ ਕਿ ਕੋਈ ਮਨੁੱਖ ਖੁਸ਼ੀ, ਦੁੱਖ, ਹੈਰਾਨੀ ਆਦਿ ਸਥਿਤੀ ਵਿੱਚ ਕਿਹੜੇ ਸ਼ਬਦ ਬੋਲੇਗਾ। ਉਦਾਹਰਨ ਦੇ ਲਈ ਜਿਵੇਂ ਆਪਾਂ ਦੇਖ ਸਕਦੇ ਹਾਂ ਕਿ ਦੁੱਖ ਜਾਂ ਘਬਰਾਹਟ ਦੀ ਸਥਿਤੀ ਵਿੱਚ ਹਾਏ ਸ਼ਬਦ ਦੇ ਨਾਲ ਹਾਏ, ਰੱਬਾ, ਰਾਮ, ਮਾਂ, ਮੰਮੀ, ਬਾਪੂ ਜੀ, ਓਏ ਆਦਿ ਕਿੰਨੇ ਹੀ ਸ਼ਬਦ ਵਰਤੇ ਜਾ ਸਕਦੇ ਨੇ। ਜਿਵੇਂ ਹਾਏ ਰਾਮ, ਹਾਏ ਮਾਂ, ਹਾਏ ਮੰਮੀ, ਹਾਏ ਬਾਪੂ ਜੀ, ਹਾਏ ਓਏ, ਇਹ ਸ਼ਬਦ ਨੇ ਜਿਹੜੇ ਤੁਸੀਂ ਦੇਖੋ ਇਸ ਤਰ੍ਹਾਂ ਲੱਗ ਸਕਦੇ ਨੇ। ਕੀ ਆ, ਇਹ ਵੀ ਜ਼ਰੂਰੀ ਨਹੀਂ ਕਿ ਹਾਏ ਸ਼ਬਦ ਕੇਵਲ ਦੁੱਖ ਜਾਂ ਘਬਰਾਹਟ ਦੀ ਸਥਿਤੀ ਵਿੱਚ ਹੀ ਵਰਤਿਆ ਜਾਵੇਗਾ, ਇਹ ਖੁਸ਼ੀ ਜਾਂ ਹੈਰਾਨੀ ਦੇ ਲਈ ਵੀ ਵਰਤਿਆ ਜਾ ਸਕਦਾ ਹੈ। ਜਿਵੇਂ ਹਾਏ ਕਿਹਾ ਨਵਾਂ ਪ੍ਰਿੰਟ ਨਵਾਂ ਪ੍ਰਿੰਟ ਹੈ, ਮੁੜ ਮੁੜ ਵੇਖਣ ਨੂੰ ਜੀਅ ਕਰਦਾ ਹੈ। ਇਸ ਤਰ੍ਹਾਂ ਹਾਏ ਮੈਂ ਮਰ ਜਾਵਾਂ ਜਾਂ ਮਰ ਜਾਂ, ਅੱਜ ਤਾਂ ਮੇਰਾ ਚੰਨ ਵੀਰ ਆਇਆ ਹੈ। ਇੱਥੇ ਜਿਹੜਾ ਹਾਏ ਸ਼ਬਦ ਵਰਤਿਆ ਗਿਆ ਉਹ ਖੁਸ਼ੀ ਦੇ ਭਾਵਾਂ ਨੂੰ ਪ੍ਰਗਟ ਕਰਦਾ ਹੈ। ਨੀਚੇ ਤੁਸੀਂ ਦੇਖ ਸਕਦੇ ਹੋ ਅੱਗੇ ਕੀ ਹੈ। ਇਸੇ ਤਰ੍ਹਾਂ ਬੱਲੇ ਸ਼ਬਦ ਪ੍ਰਸ਼ੰਸਾ, ਫਿਟਕਾਰ, ਘਬਰਾਹਟ, ਦੁੱਖ, ਖੁਸ਼ੀ ਆਦਿ ਲਈ ਵਰਤਿਆ ਜਾ ਸਕਦਾ ਹੈ। ਜਿਹੜਾ ਬੱਲੇ ਸ਼ਬਦ ਆ ਉਹ ਹੁਣ ਇੰਨੇ ਭਾਵਾਂ ਨੂੰ ਪ੍ਰਗਟ ਕਰਨ ਦੇ ਲਈ ਵਰਤਿਆ ਜਾ ਸਕਦਾ ਹੈ। ਉਹ ਕੀ ਆ, ਵਾਕ ਦੀ ਬਣਤਰ 'ਤੇ ਜਾਂ ਫਿਰ ਬੋਲਣ ਵਾਲੇ ਦੀ ਜਿਹੜੀ ਸਥਿਤੀ ਕੀ ਆ ਮਨੋਂ ਦੀ, ਉਸ 'ਤੇ ਨਿਰਭਰ ਕਰਦਾ ਹੈ ਕਿ ਉਹ ਕਿਸ ਰੂਪ ਦੇ ਵਿੱਚ ਬੱਲੇ ਸ਼ਬਦ ਜਿਹੜਾ ਉਹ ਵਰਤ ਰਿਹਾ ਹੈ। ਜਿਵੇਂ ਤਿੰਨ ਵਾਕ ਅਸੀਂ ਦੇਖ ਸਕਦੇ ਹਾਂ, ਬੱਲੇ ਤੂੰ ਕੰਮ ਮੁਕਾ ਵੀ ਲਿਆ ਏ, ਇਹ ਪ੍ਰਸ਼ੰਸਾ ਕੀਤੀ ਗਈ ਹੈ। ਇਸ ਤਰ੍ਹਾਂ ਫਿਟਕਾਰ ਦੇ ਲਈ ਬੱਲੇ ਤੂੰ ਤਾਂ ਮੇਰੀ ਕਮੀਜ਼ ਹੀ ਖਰਾਬ ਕਰ ਦਿੱਤੀ ਹੈ, ਇਹ ਫਿਟਕਾਰ ਦੇ ਰੂਪ ਦੇ ਵਿੱਚ ਵਰਤਿਆ ਗਿਆ ਹੈ ਇੱਥੇ ਸ਼ਬਦ ਬੱਲੇ। ਬੱਲੇ ਤੂੰ ਆ ਵੀ ਗਿਆ, ਇਹ ਹੈਰਾਨੀ ਦੇ ਵਿੱਚ ਜਿਹੜਾ ਉਹ ਇੱਥੇ ਬੱਲੇ ਸ਼ਬਦ ਜਿਹੜਾ ਹੈਰਾਨੀ ਦੇ ਭਾਵ ਪ੍ਰਗਟ ਕਰ ਰਿਹਾ ਹੈ ਬੱਚਿਓ। ਅੱਗੇ ਅਸੀਂ ਗੱਲ ਕਰਾਂਗੇ ਕਿ ਇਸ ਦੇ ਪ੍ਰਕਾਰ ਕਿੰਨੇ ਹੁੰਦੇ ਨੇ ਜਾਂ ਫਿਰ ਕਿਵੇਂ ਦੇ ਇਸ ਕਿਹੜੇ ਕਿਹੜੇ ਜਿਹੜੇ ਵਿਸਮਿਕ ਸ਼ਬਦ ਜਿਹੜੇ ਉਹ ਮਿਲਦੇ ਨੇ। ਇਸ ਪ੍ਰਕਾਰ ਮੁੱਖ ਤੌਰ 'ਤੇ ਗੱਲ ਦੇ ਪ੍ਰਸੰਗ ਵਿੱਚ ਹੀ ਕੋਈ ਸ਼ਬਦ ਖੁਸ਼ੀ, ਗਮੀ, ਹੈਰਾਨੀ ਆਦਿ ਦੇ ਭਾਵਾਂ ਨਾਲ ਜੁੜਦਾ ਹੈ। ਇਸ ਪਿੱਛੋਂ ਆਉਣ ਵਾਲਾ ਵਿਸਮਿਕ ਚਿੰਨ੍ਹ ਪਾਠਕ ਨੂੰ ਭਾਵ ਅਨੁਸਾਰ ਪੜ੍ਹਨ ਦਾ ਸੰਕੇਤ ਦਿੰਦਾ ਹੈ। ਜਿਹੜਾ ਵਿਸਮਿਕ ਚਿੰਨ੍ਹ ਤੁਸੀਂ ਦੇਖ ਰਹੇ ਹੋ ਵੀ ਇਹ ਆਇਆ ਹੋਇਆ ਕਿ ਇਹ ਪਾਠਕ ਨੂੰ ਭਾਵ ਅਨੁਸਾਰ, ਭਾਵ ਅਨੁਸਾਰ ਭਾਵ ਬੋਲਣ ਦਾ ਜਿਹੜਾ ਕੀ ਆ, ਮਤਲਬ ਭਾਵ ਕੀ ਆ ਵਿਅਕਤੀ ਦੇ ਬੋਲਣ ਦਾ, ਉਸ ਵਾਕ ਨੂੰ ਜਿਹੜਾ ਲਿਖਿਆ ਹੋਇਆ, ਠੀਕ ਹੈ, ਉਸ ਅਨੁਸਾਰ ਜਿਹੜਾ ਉਹ ਕੀ ਆ ਪੜ੍ਹਨ ਲਈ ਕੀ ਕਹਿੰਦਾ ਪ੍ਰੇਰਦਾ ਹੈ ਜਿਹੜਾ ਇਹ ਚਿੰਨ੍ਹ ਜਿਹੜਾ ਲੱਗਿਆ ਹੋਇਆ। ਭਾਵ ਜੀ ਇਹ ਚਿੰਨ੍ਹ ਜਿਹੜਾ ਇਹ ਦੱਸਦਾ ਹੈ ਕਿ ਅੱਗੇ ਜਿਹੜਾ ਵਿਸਮਿਕ ਸ਼ਬਦ ਲੱਗਿਆ ਹੋਇਆ ਹੈ, ਇਸ ਕਰਕੇ ਇਸ ਨੂੰ ਜਿਹੜਾ ਉਹ ਉਸ ਭਾਵ ਦੇ ਨਾਲ ਹੀ ਪੜ੍ਹਿਆ ਜਾਵੇ ਜਿਹੜਾ ਭਾਵ ਕਿਸੇ ਵਿਅਕਤੀ ਨੇ ਆਪਣੇ ਬੋਲਾਂ ਦੇ ਵਿੱਚ ਵਰਤਿਆ ਹੈ।
ਪੰਜਾਬੀ ਭਾਸ਼ਾ ਦੀ ਵਾਕ ਜੁਗਤ ਵਿੱਚ ਇਹਨਾਂ ਦਾ ਸਥਾਨ ਵਾਕ ਦੇ ਸ਼ੁਰੂ ਵਿੱਚ ਹੀ ਹੁੰਦਾ ਹੈ, ਪਰ ਕਈ ਵਾਰ ਬੁਲਾਰਾ ਆਪਣੀ ਲੋੜ ਅਨੁਸਾਰ ਇਹਨਾਂ ਦੀ ਵਰਤੋਂ ਅੰਤ ਵਿੱਚ ਵੀ ਕਰ ਲੈਂਦਾ ਹੈ। ਅਰਥ ਦੇ ਪੱਖ ਤੋਂ ਇਹਨਾਂ ਨੂੰ ਨੌ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ। ਠੀਕ ਹੈ, ਤੇ ਕੀ ਹੈ ਵੀ ਇਹ ਮੁੱਖ ਤੌਰ ਤੇ ਜਿਹੜਾ ਵਾਕ ਦੇ ਸ਼ੁਰੂ ਦੇ ਵਿੱਚ ਹੀ ਵਿਸਮਿਕ ਸ਼੍ਰੇਣੀ ਦੇ ਸ਼ਬਦ ਆਉਂਦੇ ਨੇ, ਪਰ ਜਿਹੜਾ ਪਾਠਕ ਆ ਜਾਂ ਬੁਲਾਰਾ ਜਿਹੜਾ ਉਹ ਆਪਣੀ ਲੋੜ ਦੇ ਅਨੁਸਾਰ ਇਹਨਾਂ ਦੀ ਵਰਤੋਂ ਆ ਜਿਹੜਾ ਉਹ ਅੰਤ ਦੇ ਵਿੱਚ ਵੀ ਕਰ ਲੈਂਦਾ ਹੈ। ਅਰਥ ਦੇ ਪੱਖ ਤੋਂ ਇਹ ਨੌ ਤਰ੍ਹਾਂ ਦੇ ਹੁੰਦੇ ਨੇ। ਕਿਹੜੇ ਕਿਹੜੇ ਹੁੰਦੇ ਨੇ, ਹੁਣ ਅਸੀਂ ਇਸ ਬਾਰੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆ ਜਾਂਦੇ ਨੇ ਪ੍ਰਸ਼ੰਸਾਵਾਚਕ ਵਿਸਮਿਕ ਸ਼ਬਦ। ਇਹ ਕਿਹੜੇ ਨੇ? ਵਾਹ ਵਾਹ, ਬੱਲੇ, ਧੰਨ, ਅਸ਼ਕੇ, ਸ਼ਾਬਾਸ਼, ਬੱਲੇ ਬੱਲੇ, ਬਲਿਹਾਰੇ ਜਾਈਏ, ਸਦਕੇ ਆਦਿ। ਇਸੇ ਤਰ੍ਹਾਂ ਹੈਰਾਨੀਵਾਚਕ ਆ ਜਾਂਦੇ ਨੇ ਦੂਜੇ ਨੰਬਰ ਤੇ, ਹੈਂ ਹੈਂ ਹੈਂ, ਹਾਲਾ, ਬਈ ਵਾਹ, ਇਹ ਸ਼ਬਦ ਨੇ ਜਿਹੜੇ ਉਹ ਹੈਰਾਨੀਵਾਚਕ ਨੇ। ਤੀਜੇ ਨੰਬਰ ਤੇ ਆ ਜਾਂਦੇ ਨੇ ਇੱਛਾਵਾਚਕ, ਜੇ ਕਿਤੇ, ਹਾਏ ਜੇ, ਹਾਏ ਰੱਬਾ, ਕਾਸ਼। ਚੌਥੇ ਨੰਬਰ ਤੇ ਸ਼ੋਕਵਾਚਕ ਸ਼ਬਦ ਆ ਜਾਂਦੇ ਨੇ, ਉਈ, ਅਫਸੋਸ, ਹਾਏ। ਪੰਜਵੇਂ ਨੰਬਰ ਤੇ ਸੰਬੰਧਕੀ ਜਿਹੜੇ ਉਹ ਵਿਸਮਿਕ ਸ਼ਬਦ ਆ ਜਾਂਦੇ ਨੇ, ਨੀ ਵੇ, ਬੀਬਾ, ਓਏ, ਏ, ਅੜਿਆ, ਕੁੜੇ, ਹੇ। ਇੱਥੇ ਇਹਨਾਂ ਵਾਕਾਂ ਦੇ ਵਿੱਚ ਇਹਨਾਂ ਸ਼ਬਦਾਂ ਦੇ ਰਾਹੀਂ ਕੀ ਹੈ, ਸੰਬੋਧਨੀ, ਜਦੋਂ ਸੰਬੋਧਨ ਕੀਤਾ ਜਾਂਦਾ ਹੈ ਕਿਸੇ ਨੂੰ ਉਦੋਂ ਇਹ ਜਿਹੜੇ ਵਿਸਮਿਕ ਸ਼ਬਦ ਵਰਤੇ ਜਾਂਦੇ ਨੇ। ਛੇਵੇਂ ਨੰਬਰ ਤੇ ਕੀ ਹੈ, ਸਤਿਕਾਰਵਾਚਕ, ਕਿਸੇ ਦੇ ਸਤਿਕਾਰ ਵਜੋਂ ਜਦੋਂ ਆਪਾਂ ਵਿਸਮਿਕ ਸ਼ਬਦ ਵਰਤੀਏ, ਆਈਏ, ਜੀ ਆਇਆਂ ਨੂੰ, ਆਓ ਜੀ, ਧੰਨ ਭਾਗ ਸਾਡੇ। ਸੱਤਵੇਂ ਨੰਬਰ ਤੇ ਫਿਟਕਾਰਵਾਚਕ ਆ ਜਾਂਦੇ ਨੇ, ਦੁਰ ਫਿਟੇ ਮੂੰਹ, ਤੇਰਾ ਕੱਖ ਨਾ ਰਹੇ, ਤੇਰਾ ਬੇੜਾ ਬਹਿ ਜੇ ਜਾਏ, ਲੱਖ ਲਾਹਨਤ। ਸੱਤਵੇਂ ਨੰਬਰ ਤੇ ਅਸੀਸਵਾਚਕ ਸ਼ਬਦ ਆ ਜਾਂਦੇ ਨੇ। ਅਸੀਸਵਾਚਕ ਕੀ ਹੈ? ਵਧੋ ਫਲੋ, ਬੁੱਢ ਸੁਹਾਗਣ ਹੋਵੇਂ, ਜਿਉਂਦਾ ਵਸਦਾ ਰਹਿ, ਜੁਗ ਜੁਗ ਜੀਵੋ, ਖੁਸ਼ ਰਹੋ। ਤੇ ਨੌਵੇਂ ਨੰਬਰ ਤੇ ਅਖੀਰ ਤੇ ਆ ਜਾਂਦੇ ਨੇ ਸੂਚਨਾਵਾਚਕ, ਵੇਖੀਂ, ਬਚੀਂ, ਖਬਰਦਾਰ, ਹੋਸ਼ਿਆਰ, ਜਾਗਦੇ ਰਹੋ, ਬਚ ਕੇ ਆਦਿ। ਇਹ ਸ਼ਬਦ ਨੇ ਜਿਹੜੇ ਇਹ ਵਿਸਮਿਕ ਸ਼ਬਦ ਨੇ ਅਲੱਗ-ਅਲੱਗ ਸ਼੍ਰੇਣੀਆਂ ਦੇ ਵਜੋਂ ਜਿਹੜੇ ਉਹ ਵਾਕਾਂ ਦੇ ਵਿੱਚ ਵਰਤੇ ਜਾਂਦੇ ਨੇ। ਇਸ ਪ੍ਰਕਾਰ ਮੁੱਖ ਤੌਰ ਉੱਤੇ ਗੱਲ ਦੇ ਪ੍ਰਸੰਗ ਵਿੱਚ ਹੀ ਕੋਈ ਸ਼ਬਦ ਜਿਹੜਾ ਉਹ ਗਮੀ, ਖੁਸ਼ੀ, ਹੈਰਾਨੀ ਦੇ ਭਾਵਾਂ ਨਾਲ ਜੁੜਦਾ ਹੈ। ਭਾਵ ਜਿਵੇਂ ਦੀ ਕੋਈ ਗੱਲ ਕਰਦਾ ਹੈ ਉਸੇ ਦੇ ਗੱਲ ਦੇ ਤੌਰ 'ਤੇ ਹੀ ਜਿਹੜਾ ਗੱਲ ਦੇ ਵਿੱਚ ਜਿਵੇਂ ਸ਼ਬਦ ਵਰਤਿਆ ਜਾਂਦਾ ਹੈ ਉਸ ਨੂੰ ਮੁੱਖ ਰੱਖ ਕੇ ਕੋਈ ਸ਼ਬਦ ਜਿਹੜਾ ਉਹ ਗਮੀ, ਖੁਸ਼ੀ ਅਤੇ ਹੈਰਾਨੀ ਦੇ ਭਾਵਾਂ ਦੇ ਨਾਲ ਜੁੜਦਾ ਹੈ। ਇਸ ਪਿੱਛੋਂ ਆਉਣ ਵਾਲਾ ਵਿਸਮਿਕ ਚਿੰਨ੍ਹ ਪਾਠਕ ਨੂੰ ਭਾਵ ਅਨੁਸਾਰ ਪੜ੍ਹਨ ਦਾ ਸੰਕੇਤ ਦਿੰਦਾ ਹੈ।
ਨੋਟ ਦੇ ਵਿੱਚ ਗੱਲ ਲਿਖੀ ਗਈ ਹੈ ਕਿ ਸੰਬੋਧਨ ਦੇ ਸ਼ਬਦ ਪਿੱਛੋਂ ਆਮ ਕਰਕੇ ਕੌਮਾ ਲੱਗਦਾ ਹੈ, ਪਰ ਜੇ ਪ੍ਰਸੰਗ ਤੋਂ ਪਤਾ ਲੱਗੇ ਕਿ ਸੰਬੋਧਨ ਦੇ ਸ਼ਬਦ ਖੁਸ਼ੀ, ਗਮੀ, ਹੈਰਾਨੀ, ਭੈ, ਪ੍ਰਸ਼ੰਸਾ, ਸ਼ੁਕਰਾਨਾ ਆਦਿ ਦੇ ਭਾਵ ਨਾਲ ਜੁੜੇ ਹਨ, ਤਦ ਵਿਸਮਿਕ ਚਿੰਨ੍ਹ ਦੀ ਵਰਤੋਂ ਕੀਤੀ ਜਾਂਦੀ ਹੈ। ਆਮ ਤੌਰ 'ਤੇ ਜਦੋਂ ਕਿਸੇ ਨੂੰ ਸੰਬੋਧਨ ਕੀਤਾ ਜਾਂਦਾ ਹੈ, ਸੰਬੋਧਨ ਕਰਕੇ ਬੁਲਾਇਆ ਜਾਂਦਾ ਹੈ, ਤਾਂ ਕੀ ਆ, ਕੌਮਾ ਲੱਗਦਾ ਹੈ ਵੈਸੇ ਤਾਂ, ਪਰ ਜਦੋਂ ਸੰਬੋਧਨ ਦਾ ਭਾਵ ਆ ਜਿਹੜਾ ਉਹ ਖੁਸ਼ੀ ਵਾਲਾ ਹੋਵੇ, ਹੈਰਾਨੀ ਵਾਲਾ ਹੋਵੇ, ਗਮੀ ਵਾਲਾ ਹੋਵੇ, ਭੈ ਵਾਲਾ ਹੋਵੇ, ਪ੍ਰਸ਼ੰਸਾ ਵਾਲਾ, ਸ਼ੁਕਰਾਨੇ ਵਾਲਾ ਹੋਵੇ, ਤਾਂ ਕੀ ਹੈ, ਵਿਸਮਿਕ ਚਿੰਨ੍ਹ ਦੀ ਵਰਤੋਂ ਉੱਥੇ ਕੀਤੀ ਜਾਂਦੀ ਹੈ। ਓਏ ਸੱਜਣਾ, ਓਏ ਇਲਮਿਆ, ਸਾਹੋਂ ਸਾਹ ਹੋਇਆ, ਬਾਬਾ ਅਕਾਲੀ ਦੋਵੇਂ ਬਾਹੀਂ ਖਿਲਾਰ ਕੇ ਗਰਜਿਆ। ਇਹ ਕੀ ਆ? ਬਾਬਾ ਅਕਾਲੀ ਜਿਹੜਾ ਉਸ ਨੂੰ ਸੰਬੋਧਨ ਕਰਕੇ ਦੋਹਾਂ ਖਿਲਾ ਬਾਹਾਂ ਖਿਲਾਰ ਕੇ ਗਰਜਿਆ, ਕੀ ਆ, ਖੜ੍ਹ ਗਿਆ। ਖੁਸ਼ੀ ਦੇ ਭਾਵਾਂ ਦੇ ਵਿੱਚ ਜਿਹੜਾ ਉਹ ਵਰਤੇ ਗਏ ਨੇ। ਉਹ ਉਹ ਸੱਜਣਾ, ਉਹ ਇਲਮਿਆ, ਜਿਹੜੇ ਇਹ ਦੋ ਸ਼ਬਦ ਨੇ ਜਿਹੜੇ ਉਹ ਕੀ ਆ, ਖੁਸ਼ੀ ਦੇ ਭਾਵਾਂ ਦੇ ਵਿੱਚ ਵਰਤੇ ਗਏ ਨੇ। ਇਸ ਕਰਕੇ ਇਹਨਾਂ ਦੇ ਪਿੱਛੇ ਜਿਹੜਾ ਵਿਸਮਿਕ ਚਿੰਨ੍ਹ ਉਹ ਲਗਾਇਆ ਗਿਆ ਕੌਮੇ ਦੀ ਥਾਂ ਤੇ। ਪਿਆਰੇ ਦੋ ਬੱਚਿਓ, ਇਹ ਸੀਗੀ ਵੀਡੀਓ ਪੰਜਾਬੀ ਦੀ ਸ਼ਬਦ ਸ਼੍ਰੇਣੀ ਵਿਸਮਿਕ ਨਾਲ ਸੰਬੰਧਿਤ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਕਿਸ ਕਿਰਪਾ ਕਰਕੇ ਇਸ ਨੂੰ ਆਪਣੇ ਹੋਰ ਦੋਸਤਾਂ ਤੱਕ ਸਾਂਝੀ ਕਰੋ ਤਾਂ ਕਿ ਇਸ ਵੀਡੀਓ ਦਾ ਉਹ ਵੀ ਲਾਹਾ ਖੱਟ ਸਕਣ, ਅਤੇ ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਇਹੋ ਜਿਹੀਆਂ ਹੋਰ ਵੀ ਪੰਜਾਬੀ ਨਾਲ ਸੰਬੰਧਿਤ ਵੀਡੀਓਜ਼ ਨੇ ਜਿਹੜੀਆਂ ਉਹ ਤੁਹਾਡੇ ਤੱਕ ਪਹੁੰਚਦੀਆਂ ਹੋ ਸਕਣ। ਇਸ ਤੋਂ ਪਹਿਲਾਂ ਅਸੀਂ ਸ਼ਬਦ ਸ਼੍ਰੇਣੀਆਂ, ਸੰਬੰਧਕ ਬਾਰੇ, ਯੋਜਕ ਬਾਰੇ, ਕਿਰਿਆ ਬਾਰੇ, ਕਿਰਿਆ ਵਿਸ਼ੇਸ਼ਣ ਬਾਰੇ ਜਿਹੜੀਆਂ ਵੀਡੀਓ ਆਪਣੇ ਇਸ ਚੈਨਲ 'ਤੇ ਪਾਈਆਂ ਨੇ, ਤੁਸੀਂ ਉਹ ਵੀ ਦੇਖੋ ਅਤੇ ਆਪਣੀ ਜਿਹੜੀ ਉਹ ਪੜ੍ਹਾਈ ਵਧੀਆ ਤਰੀਕੇ ਨਾਲ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।